ਸਤਿ ਸ੍ਰੀ ਅਕਾਲ ਜੀ, ਹਾਰਦਿਕ ਸਵਾਗਤ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਲੱਗੇ ਆਪਣਾ ਜਿਹੜਾ ਸ਼ੈੱਡ ਪਾਇਆ ਤਾਂ ਆਪਾਂ, ਉਹਦੇ ਗਾਣੇ ਕੋਈ ਕਮੀਆਂ ਪੇਸ਼ੀਆਂ ਰਹੇ ਜਾਂਦੀਆਂ ਕੰਮਕਾਰ ਕਰਦਿਆਂ ਦੀਆਂ, ਪਰ ਬਾਅਦ ਚ ਪਤਾ ਲੱਗਦਾ ਵੀ ਆਹ ਕਮੀ ਆ ਕਿ ਉਹ ਕਮੀ ਆ, ਚੀਜ਼ ਵਰਤੇ ਤੇ ਉਹਦੇ ਗਾਣੇ। ਜਿਹੜਾ ਆਪਾਂ ਨੇ ਆਹ ਜੁਆਇੰਟ ਕਰਿਆ ਤਾ ਗੱਭੇ ਦੋ ਟੀਨਾਂ ਦਾ, ਇਹ ਚੀਜ਼ ਬਣਾਈ ਤੀ, ਇਹਦੇ 'ਚ ਪਾਣੀ ਆਉਂਦਾ ਉਹ ਉੱਥੇ ਨੂੰ ਤੁਪਕਾ ਤੁਪਕਾ। ਆਹ ਤਾਂ ਚਲੋ ਗਲੀਆਂ ਜਿਹੜੀਆਂ, ਇਹ ਤਾਂ ਆਪਣੀਆਂ ਪੁਰਾਣੀਆਂ ਟੀਨਾਂ ਕਰਕੇ ਸੀ, ਇਹ ਵੀ ਬੰਦ ਕਰਨੀਆਂ ਆਪਾਂ ਨੇ, ਪਰ ਇਹ ਪੁਆਇੰਟਾਂ ਵਿੱਚ ਨੂੰ ਪਾਣੀ ਆਉਂਦਾ। ਉਹ ਪਾਣੀ ਦਾ ਹੁਣ ਮਸਲਾ ਦੇਖਣ ਲੱਗਿਆ ਉੱਪਰ ਜਾ ਕੇ ਵੀ ਕਿਆ ਹੈ। ਉਹ ਪੈਸੇ ਪਾਣੀ ਆਉਣਾ ਤਾਂ ਚਾਹੀਦਾ ਤੇ, ਕਿਉਂਕਿ 5-5, 6-6 ਇੰਚ ਟੀਨ ਦਾ ਚੜਾਓ ਹੈਗਾ ਐਨ ਵਧੀਆ। ਉਹ ਜਿੱਥੇ ਤੱਕ ਮੈਨੂੰ ਉਮੀਦ ਆ ਵੀ ਮਿਸਤਰੀ ਨੇ ਉਧਰ ਉਹ 'ਚ ਸੀਮੈਂਟ ਭਰਤਾ, ਜਿਹੜਾ ਸੀਮੈਂਟ ਭਰਿਆ ਉਹ ਸੀਮੈਂਟ ਵਿੱਚ ਫਿਰ ਤੇੜ ਆ ਗਈ। ਬਾਕੀ ਹੁਣ ਟੀਨਾਂ ਚੜ੍ਹਨ ਤੇ ਡਰ ਵੀ ਲੱਗਦਾ, ਚੜ੍ਹਦਾ ਔਖਾ ਸੌਖਾ ਹੋ ਕੇ ਸਾਈਡ 'ਤੇ ਨੂੰ ਜਾਊਂਗਾ, ਫਿਰ ਇਹ ਦੋ ਗਾਡਰਾਂ 'ਤੇ ਬੈਠ ਕੇ ਸੈਟਿੰਗ ਕਰਕੇ ਆਉਂਦਾ। ਮੈਨੂੰ ਇਹੀ ਉਮੀਦ ਆ ਵੀ ਉਹਨੇ ਉੱਥੇ ਲੀਕਿੰਗ ਤਾਂ ਕਰਦਾ ਵੀ ਉਹਨੇ ਦੋ ਗਾਡਰਾਂ 'ਚ ਤੇੜ ਆ ਗਈ ਉਹਨਾਂ 'ਚ, ਟੀਨਾਂ 'ਚ ਜਿਹੜਾ ਸੀਮੈਂਟ ਪਾਇਆ ਤਾ। ਬਾਕੀ ਹੁਣ ਉੱਪਰ ਜਾ ਕੇ ਪਤਾ ਲੱਗੂ। ਫਿਰ ਇਹਦੇ ਵਾਸਤੇ ਮੈਂ ਕਿਹਾ ਵੀ ਜੇ ਤਾਂ ਕੋਈ ਜ਼ਿਆਦਾ ਲੱਗੇ ਫਿਰ ਤਾਂ ਐਮਸੀਲ ਲਿਆਇਆ ਕਾਫੀ, ਐਮਸੀਲ ਲਾ ਦੇਣੇ, ਬਾਕੀ ਜਿਹੜੇ ਸੁਰਾਖ ਆ ਇਹ ਵੀ ਐਮਸੀਲ ਭਰ ਦੇਣੇ। ਬਾਕੀ ਹੁਣ ਉੱਪਰ ਜਾ ਕੇ ਦੇਖਦਾ ਵੀ ਕਿਆ ਕੁਛ ਹੈ ਕਿਆ ਨਹੀਂ। ਮੈਂ ਕਿਹਾ ਦੇਖਾਂ ਕਰਾਂ ਲੋਟ ਇਹਨਾਂ ਨੂੰ ਬਾਪੂ। ਮੈਂ ਪਾਣੀ ਚੋਈ ਜਾਂਦਾ ਉਰੇ ਨੂੰ ਖਾਸਾ ਆਹ। ਮੈਨੂੰ ਉਹੀ ਲੱਗਦਾ ਵੀ ਜਿਹੜਾ ਉਹਨੇ ਸੀਮੈਂਟ ਭਰਿਆ ਨਾ, ਉਹਨੂੰ ਤੇੜ ਆਈ ਵੀ ਆ।
ਦੇਖ ਲੈ।
ਹੁਣ ਜਾ ਕੇ ਦੇਖਦਾ ਉੱਪਰ।
ਹੈਂ?
ਜਾ ਕੇ ਦੇਖਦਾ।
ਆਹੋ, ਦੇਖ ਲਓ।
ਐਮਸੀਲ ਲਿਆਇਆ, ਜੇ ਤਾਂ ਕੋਈ ਹੋਰ ਨੁਕਸ ਲੱਗਿਆ ਫਿਰ ਤਾਂ ਐਮਸੀਲ ਲਾ ਦੂੰਗਾ।
ਆਹੋ।
ਨਹੀਂ, ਮੇਰੀ ਸਲਾਹ ਵੀ ਉਹ ਸੀਮੈਂਟ ਹੋਊਗਾ, ਉਹਦੇ ਉੱਪਰ ਸੀਮੈਂਟ ਹਲੇ ਵੀ ਦਿਖਦਾ ਟੀਨਾਂ ਵਿੱਚ ਪਿਆ। ਉਹ ਸੀਮੈਂਟ ਨੂੰ ਤੇੜ ਆ ਗਈ। ਉਹ ਤੇੜ ਚ ਨੂੰ ਪਾਣੀ ਆਉਂਦਾ, ਤਾਂ ਇੰਨਾ ਪਾਣੀ ਵਾਪਸ ਆਉਂਦਾ।
ਉੱਥੇ?
ਸਾਰੇ ਭਰੇ ਉੱਪਰ, ਜਿੰਨੇ ਜੋੜ ਹੈਗੇ ਆ 13 ਦੇ 13।
ਉੱਪਰ ਹੀ ਰਹੀ ਜਿਹੜੀ।
ਹੈਂ?
ਉਹਦੇ ਉੱਪਰ ਹੀ।
ਨਾ, ਰਹੂੰਗਾ ਤਾਂ ਗਾਡਰ ਦੇ ਉੱਪਰ ਹੀ, ਨਹੀਂ ਤਾਂ ਫਿਰ ਥੱਲੇ ਆ ਕੇ ਬੈਠੂੰਗਾ ਇੱਥੇ। ਰਹੂੰਗਾ ਤਾਂ ਗਾਡਰ ਪਰੇ। ਬਾਕੀ ਦੇਖਦੇ ਆ ਜਾ ਕੇ ਉੱਪਰ ਕਿਆ ਪੋਜੀਸ਼ਨ ਆ।
ਕਿੱਧਰ ਚੜੂੰਗਾ?
ਐਤੀ ਨੂੰ ਚੜ੍ਹ ਹੋਣਾ ਉਰੇ ਨੂੰ। ਇਹ ਲੈਟਰਿੰਗ ਨੂੰ ਹੋ ਗਏ, ਟੀਨਾਂ ਨੂੰ ਹੋ ਗਏ, ਸਾਈਡ ਸਾਈਡ ਨੂੰ ਹੋ ਕੇ ਜਾਊਂਗਾ ਬਚਾ ਕੇ। ਡਰ ਲੱਗਦਾ। ਚਲੋ ਦੇਖਦੇ ਆ ਜੀ, ਗਾਹਾਂ ਜਾ ਕੇ ਸਮਾਨ ਲੈ ਜਾਈਏ ਆਪਣਾ ਲਿਆਇਆ ਤਾਂ ਛੈਣੀ ਥੋੜਾ ਪਹਿਲਾਂ ਇੱਕ ਤਸਲਾ ਲੈ ਜਾਣਾ। ਉਹੀ ਕਾਰਨ ਆ ਜੀ ਜਿਹੜਾ ਮੈਂ ਕਿਹਾ ਸੀਗਾ, ਮੈਂ ਅੰਦਾਜ਼ਾ ਲਾਇਆ ਵੀ ਉਹੀ ਆ। ਦੇਖੋ, ਉਹਨੇ ਸੀਮੈਂਟ ਭਰਤਾ ਟੀਨਾਂ 'ਚ, ਨਹੀਂ ਚੜਾਓ ਤਾਂ ਬਹੁਤ ਹੋਇਆ ਵਾ। ਸੀਮੈਂਟ ਭਰਿਆ ਤਾਂ ਆ ਦੇਖੋ, ਇਹ ਤੇੜ ਆ, ਇਹ ਤੇੜ 'ਚ ਨੂੰ ਮੁੜ ਕੇ ਫੇਰ ਅੰਦਰ ਨੂੰ ਪਾਣੀ ਜਾਂਦਾ। ਆ ਦੇਖ, ਇਹ ਸਾਰੀਆਂ ਤੇੜਾਂ 'ਚ ਆ ਦੇਖ, ਇਹ ਸੀਮੈਂਟ ਨਹੀਂ ਤੁਹਾਨੂੰ ਭਰਨਾ ਚਾਹੀਦਾ। ਮੈਂ ਉਹਨੂੰ ਕਿਹਾ ਵੀ ਤਾਂ ਮੈਂ ਸੀਮੈਂਟ ਰਹਿਣ ਦੇ, ਕਹਿੰਦਾ ਨਹੀਂ ਨਹੀਂ, ਸੀਮੈਂਟ ਲੋਟ ਆ ਜਾਣਾ। ਹੁਣ ਇਹ ਸੀਮੈਂਟ ਨੇ ਪੰਗਾ ਖੜਾ ਕਰਤਾ, ਨਹੀਂ ਤਾਂ ਇੰਨਾ ਚੜਾਵਾ 4 ਇੰਚ ਦਾ ਐਨ ਪੂਰਾ ਪ੍ਰੋਪਰ ਟੀਨ ਦਾ। ਚਲੋ ਕਰਦੇ ਆ ਇਹਨਾਂ ਨੂੰ ਲੋਟ ਹੁਣ, ਢਾਲ ਤਾਂ ਵਾਧੂ ਐਨ। ਇਹ ਸੁਰਾਖਾਂ ਨੂੰ ਬੰਦ ਕਰਦੇ ਆ ਐਮਸੀਲ ਲਾ ਕੇ, ਇਹ ਪੁਰਾਣੇ ਸੁਰਾਖ ਹਨ। ਆਦੇ ਪਹਿਲਾਂ ਵੀ ਐਮਸੀਲ ਲਾਈ ਵੀ, ਪਹਿਲਾਂ ਪੁੱਠੀਆਂ ਪਾਤੀਆਂ ਸੀ ਮਿਸਤਰੀ ਨੇ ਜਦ, ਫੇਰ ਸਿੱਧੀਆਂ ਕਰੀਆਂ ਸੀ, ਬਹੁਤ ਪੰਗੇ ਹੋਏ ਆ। ਚਲੋ ਕਰਦੇ ਆ ਜੀ ਲੋਟ ਹੁਣ ਇਹਨਾਂ ਨੂੰ ਫਿਰ। ਲਓ ਜੀ, ਨਿਬੇੜਤਾ। ਸੀਮੈਂਟ ਦੇ ਤਸਲਾ ਨਿਕਲਿਆ ਆ, ਤਸਲਾ ਕੱਢ ਕੇ ਐਨ ਸਾਫ਼ ਕਰਕੇ ਹੁਣ ਦੇਖਦੇ ਆ ਵੀ ਪਾਣੀ ਵਾਪਸ ਜਾਂਦਾ ਕਿ ਨਹੀਂ। ਜੇ ਫੇਰ ਜਾਂਦਾ ਹੋਇਆ ਫਿਰ ਕੋਈ ਕੈਮੀਕਲ ਭਰਾਂਗੇ ਜਾਂ ਸੀਮੈਂਟ ਭਰੂੰਗੇ ਥੋੜਾ, ਵੀ ਜਿਹੜੀ ਤੇੜ ਨਾ ਆਵੇ। ਹੁਣ ਤਾਂ ਥੋੜਾ ਜਿਹਾ ਜ਼ਿਆਦਾ ਭਰਿਆ ਵਾ ਤਾਂ ਮਿਸਤਰੀ ਨੇ ਦੇਖਿਆ ਹੀ ਉਹ, ਫਿਰ ਵੀ ਛੋਟਾ ਭਰਾਂਗੇ, ਮਾੜਾ ਮਾੜਾ ਸੀਮੈਂਟ ਅੰਦਰ ਅੰਦਰ। ਬਾਕੀ ਦੇਖਦੇ ਆ, ਮੇਰੇ ਹਿਸਾਬ ਨਾਲ ਪਾਣੀ ਤਾਂ ਜਾਣਾ ਚਾਹੀਦਾ ਨਹੀਂ, ਕਿਉਂਕਿ ਢਾਲ ਵਾਧੂ ਆ। ਜੇ ਤਾਂ ਢਾਲ ਨਾ ਹੁੰਦੀ ਫੇਰ ਵੀ ਤਾਂ ਢਾਲ ਐਨ ਫੁੱਲ ਆ। ਚਲੋ ਬਾਕੀ ਦੇਖਦੇ ਆ ਹੁਣ ਮੀਂਹ ਪਏ ਤੇ। ਹੁਣ ਜਦ ਤੱਕ ਕੰਮ ਛੱਡਤਾ, ਜਿਹੜੇ ਸੁਰਾਖ ਤੇ ਉਹ ਐਮਸੀਲ ਲਾ ਕੇ ਭਰਤੇ। ਚਲੋ ਚੱਲਦੇ ਆ ਜੀ ਥੱਲੇ ਨੂੰ, ਹੁਣ ਉਤਰੀਏ। ਬਲੌਗ ਪੂਰਾ ਕਰ ਲਾ ਪਏ ਨਾ ਬਲੌਗ।
ਕੋਈ ਨਾ ਕਰ ਲੈ।
ਹੋਰ ਬਈ, ਬੜਾ ਖੌਰੂ ਪਾਇਆ ਦੇਖ ਲੈ ਪ੍ਰਧਾਨ ਇਹਨਾਂ ਸਾਰਿਆਂ ਨੇ।
ਆਪਣੇ ਆਪ ਦੀਆਂ ਨਹੀਂ ਸੁਣਦੇ ਇਹ।
ਮੈਨੂੰ ਤਾਂ ਸਮਝ ਨਹੀਂ ਆਉਂਦੀ।
ਉਹ ਠੰਡਾ ਦੱਸ ਦੋ ਕਿਹੜਾ ਪੀਣਾ।
ਓ ਕਿਤੇ ਉਹਦੇ ਵਾਲਾ ਕੰਮ ਤਾਂ ਨਹੀਂ ਹੋਇਆ ਵਾ? ਓ।
ਮੇਰੀ ਗੱਲ ਸੁਣ ਲੈ, ਦੋ ਤਰ੍ਹਾਂ ਫੜ ਲਈ। ਇੱਕ ਨਾਲ ਕੁਛ ਨਹੀਂ ਬਣਨਾ ਹੈਗਾ। ਬੰਦਾ ਹੀ ਬਾਹਰ ਸਕਦਾ।
2 ਮਿੰਟ।
ਸਮੋਸੇ ਦੋ ਤਿੰਨ ਬੱਚੇ
ਖਾਲੀ ਹੋ ਗਏ। ਕਰੀ ਵਾਲਾ ਵਾਂਗੂ।
ਆ ਦੇਖ, ਕਹਿੰਦਾ ਸਮੋਸਾ ਹੀ ਵੱਧ ਲਿਆਉਂਗਾ, ਕੱਲ ਨੂੰ ਕੰਮ ਆ ਜੂਗੇ ਕਹਿੰਦਾ।
ਆਏਗਾ ਅੱਧਾ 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 ਸਾਰ
ਆ ਕਹਿੰਦਾ।
ਹੌਲੀ ਹੌਲੀ ਜਾਈਂ, ਤੂੰ ਪਹਿਲਾਂ ਪੁੱਠਾ ਪਿਆ ਹੋਇਆ ਪਿਆ ਸੜਕ ਤੇ।
ਉਹ ਆਹੋ, ਉਹਨੇ ਦੱਸ ਕਹਿੰਦਾ ਜਾ ਕੇ ਖੰਭੇ 'ਚ ਸਿੱਧਾ ਹੀ ਮਾਰਿਆ।
ਮੇਰੇ ਨਾਲ ਖੰਭੇ 'ਚ ਮੋਟਰਸਾਈਕਲ ਮਾਰਿਆ।
ਆ ਦੇਖਿਆ ਇਹ ਵੀ।
ਬਾਈ, ਇਹ ਕੁਦਰਤੀ ਹੁੰਦਾ।
ਚੱਲ ਉਹਨੇ ਤਾਂ ਖੰਭੇ 'ਚ ਮਾਰਿਆ, ਗਾਂ ਵਾਲੀ Ambulance ਨਹੀਂ ਆਉਂਦੀ।
ਅਸਲ 'ਚ ਨਾ ਆਪਣੇ ਪਰ ਵੀ ਉਰੇ ਜਿਹੜੀ ਆਹ ਰੋਡ ਆ ਰੋਪੜ ਤੇ ਬੇਲੇ ਤੱਕ ਐਸਐਸ ਜਿਹੜੀ ਐਫ ਆ, ਉਹ ਇੱਕ ਪੋਸਟ ਚਾਹੀਦੀ ਹੈ। ਜਿਕਣਾ ਜੇ ਅੱਧ ਵਿੱਚ ਹੋਵੇ ਤਾਂ 7 ਕਿਲੋਮੀਟਰ ਪੈ ਗਿਆ ਦੋਹਾਂ ਪਾਸੇ।
ਚਾਹੀਦਾ ਬਾਈ। ਆਪਣਾ ਸੈਂਟਰ ਆ ਆਪਣੇ ਰੋਪੜ ਵਾਲਾ ਚਮਕੌਰ ਦਾ। ਇੱਥੇ ਗੱਡੀ ਖੜੀ ਚਾਹੀਦੀ ਅੱਡੇ
ਅੱਧਾ ਘੰਟਾ ਦੇਖੀ ਗਏ ਉਹਨੂੰ ਵੀ Ambulance ਆਊਗੀ, ਨਹੀਂ ਆਉਣੀ ਚਾਹੀਦੀ 5 ਮਿੰਟ ਚ, ਇੰਨਾ ਤਾਂ ਬੰਦੇ ਦਾ ਕੰਮ ਹੋ ਜਾਂਦਾ।
ਅੱਧਾ ਘੰਟਾ ਪਿਆ, ਫੇਰ ਵੀ ਪ੍ਰਾਈਵੇਟ ਗੱਡੀ ਨਾਲ ਲੱਦ ਕੇ ਭੇਜਿਆ ਹੁਣ।
ਹਾਂ, Ambulance ਵਾਲਾ ਕਹਿੰਦਾ ਦੁਬਾਰੇ ਫੋਨ ਕਰੋ।
ਕਹਿੰਦਾ ਦੁਬਾਰਾ ਫੇਰ ਫੋਨ ਕਰੋ।
ਸਾਡੇ ਏਰੀਏ 'ਚ ਨਹੀਂ ਕਹਿੰਦਾ।
ਇੰਨੇ ਬੰਦਾ
ਰੋਪੜ ਵਾਲਾ ਮਾਨਾ ਤੱਕ 6 ਕਿਲੋਮੀਟਰ ਏਰੀਆ ਨਹੀਂ ਉਹਦਾ, ਵੀ ਤਾਂ ਚਲਾਉਣੀ ਰੋਪੜ ਰੋਪੜ 'ਚ ਆ ਉਹ।
ਹੁੰਦਾ ਕੋਈ ਹੋਣਾ ਸਿਸਟਮ ਇਹਨਾਂ ਦਾ ਆਪਣਾ ਆਪਣਾ।
ਕਾਹਦਾ ਯਾਰ, ਬੰਦਾ ਮਰ ਜਾਵੇ ਉਧਰ Ambulance
ਜਦ ਕਾਲ ਲਾਈ ਆਪਾਂ ਨੇ, ਉਹਨਾਂ ਨੂੰ ਚਾਹੀਦਾ ਵੀ
ਹਾਂ, ਜਿਹੜੀ ਨੇੜੇ Ambulance, ਉਹਨੂੰ ਕਾਲ ਜਾਵੇ।
ਮੇਰੀ ਗੱਲ ਸੁਣ, ਜਾਂ ਆਪਾਂ ਬਿਜਲੀ ਦਾ ਰਿਪੋਰਟ ਲਿਖਾਉਂਦੇ ਆ। ਹੈਂ, ਜਦੇ ਨੋ ਆਉਂਦੀ ਆ।
ਹਾਂ, ਜਦੇ ਉਰੇ ਕੋਲ ਵਾਲੇ ਨੂੰ ਭੇਜਦੇ ਆ ਉਹ।
ਜਦੇ ਕੋਲ ਵਾਲੇ ਨੂੰ ਭੇਜ ਦੋ ਤੇ ਜਦੇ ਫੋਨ ਆਉਂਦਾ। ਤੇ ਜੇ ਆਪਾਂ ਨੇ ਫੋਨ ਕਰੇ ਦਿੱਤਾ, ਜਿੱਥੇ ਜਿਹੜਾ ਮਰਜ਼ੀ ਏਰੀਆ ਪੈਂਦਾ ਹੋਵੇ, ਨੇੜੇ ਵਾਲੀ ਜਦੇ ਆ ਜਾਵੇ।
ਉਹ ਤਾਂ ਹੈ।
ਨਹੀਂ, ਸਾਨੂੰ ਤਾਂ ਰੋਪੜੇ ਲੱਗਦਾ।
ਹਾਂ, ਆਪਾਂ ਜ਼ਿਲ੍ਹਾ ਹੀ ਰੋਪੜ ਵੈਸੇ। ਇੱਧਰ ਹੁਣ ਚਮਕੌਰ ਸਾਹਿਬ ਵੀ ਕੋਈ ਐਡਾ ਹਸਪੀਟਲ ਬੜਾ ਨਹੀਂ ਹੈਗਾ, ਨਾ ਬੇਲੇ ਆ।
ਚੱਲ ਪਿਆ ਉਹ ਵੀ।
ਆਉਣਾ ਹੀ, ਚੱਲਦਾ ਪਿਆ, ਵੱਡਾ ਨਹੀਂ ਨਾ ਹੈਗਾ ਇੰਨਾ।
ਕਹਿੰਦਾ ਉਹਨਾਂ ਨੇ ਗਾਂ ਤੋਰ ਦੇਣਾ ਚੰਡੀਗੜ੍ਹ ਨੂੰ ਲੈ ਜਾਓ।
ਚੱਲ ਬੰਦਾ ਤਾਂ ਆਵੇ।
ਉਹ ਬੰਦਾ ਤਾਂ ਆਵੇ, ਜੇ ਜ਼ਿਆਦਾ ਸੱਟ ਹੋਊਗੀ ਫਿਰ ਤਾਂ ਚੰਡੀਗੜ੍ਹ ਆ।
ਕਿਆ ਕਰੂੰਗੇ?
ਹੈਂ?
ਉਰੇ ਕਿਆ ਕਰੂੰਗੇ ਤੁਸੀਂ? ਤੁਹਾਨੂੰ ਪਤਾ ਹੀ ਨਹੀਂ ਜ਼ਿਆਦਾ।
ਸਿਰ 'ਚ ਸੱਟ ਆ, ਬੋਲਣਾ ਕੀ ਆ?
ਗੁੰਮ ਹੋਇਆ ਪਿਆ ਉਹ।
ਉਹ ਸੱਟ ਤਾਂ ਮੇਰੇ ਨਹੀਂ ਲੱਗੀ, 4 ਘੰਟੇ ਤਾਂ ਮੈਂ ਨਹੀਂ ਬੋਲਿਆ ਹੈਗਾ।
ਸਮਝ ਨਹੀਂ ਆਉਂਦੀ।
ਉਹ ਮਲਕੀਤ ਬਾਈ, ਮੈਂ ਸੱਟ ਬਹੁਤੀ ਤਾਂ ਮੇਰੇ ਨਹੀਂ ਲੱਗੀ, 4 ਘੰਟੇ ਤਾਂ ਮੈਂ ਨਹੀਂ ਬੋਲਿਆ।
ਪੰਮਾ ਦਾ ਕਟੱਪਾ ਲੱਗਦਾ ਤਾ।
ਲੈ।
ਹਸਪਤਾਲ ਜਿਵੇਂ ਆ।
ਦੇਖ, ਪੰਮੇ ਦੇ ਉੱਥੇ ਗਏ ਤੇ ਹਸਪਤਾਲ 'ਚ
ਸਾਰੀ ਉਮਰ ਨੂੰ ਸਾਨੂੰ ਕਹਿਣੇ ਨੂੰ ਹੋ ਗਿਆ ਤਾ ਕੰਮ।
ਉੱਥੇ ਪਹਿਲਾਂ
ਹੈਂ, ਵੀਰਾਂ ਕੋਲ ਤੇ ਆਇਆ ਤਾਂ ਉੱਥੇ ਤੇ ਸਿਰ 'ਚ ਸੱਟ ਵੱਜੀ ਉੱਤੇ ਤੇ ਉਹਦੇ ਤੇ।
ਉੱਥੇ ਮੈਂ ਹਸਪਤਾਲ ਦੇ ਵਿੱਚ ਗਿਆ, ਪਹਿਲਾਂ ਹੀ ਛੇ ਸੱਤ ਜਾਣੇ ਬੈਠੇ। ਚੱਲ, ਇੰਨੇ ਨੂੰ ਅਸੀਂ ਚਲੇ ਗਏ ਚਾਰ ਜਾਣੇ, 11 ਜਾਣੇ ਹੋ ਗਏ। ਇੰਨੇ ਨੂੰ ਅੰਦਰ ਇੱਕ ਜਿਹੜਾ ਦੇਖਣ ਵਾਲਾ ਦਾ ਪੰਮੇ ਨੂੰ, ਉਹ ਆ ਗਿਆ। ਕਹਿੰਦਾ, "ਬਾਈ ਜੀ, ਕਿਹੜੇ ਪਿੰਡ ਦੇ?" ਅਸੀਂ ਕਿਹਾ ਵੀ ਜਿਹਦੇ ਸੱਟ ਵੱਜੀ ਮੁੰਡੇ ਦੇ। ਕਹਿੰਦਾ, "ਹੋਰ ਕਿੰਨੇ ਕੁ ਆਉਣੇ?" ਮੈਂ ਕਿਹਾ, 10-12 ਜਾਣੇ ਹੋਰ ਆਉਣੇ। ਕਹਿੰਦਾ, "ਮਰੀਜ਼ ਤੁਹਾਡਾ ਠੀਕ ਆ, ਛੁੱਟੀ ਕਰ ਦੇਣੀ, ਬਾਕੀ ਨੂੰ ਪਿੰਡੇ ਰੋਕ ਦੇ।" ਕਹਿੰਦਾ, "ਬਾਕੀ ਨੂੰ ਪਿੰਡੇ ਰੋਕ ਦੇ, ਮਰੀਜ਼ ਤੁਹਾਡਾ ਠੀਕ ਆ।" 15-16 ਜਾਣੇ, 15-16 ਜਾਣੇ ਹੋ ਗਏ।
ਜ਼ਿਆਦਾ ਤਾਂ ਵੱਧ ਸਾਡੇ ਪਿੰਡ ਦੀ ਹੋਤੀ ਹੈ।
ਹਾਂ, 15-16 ਜਾਣੇ ਹੋ ਗਏ। ਕਹਿੰਦਾ, "ਬਾਕੀ ਨੂੰ ਪਿੰਡੇ ਰੋਕ ਦੇ, ਮਰੀਜ਼ ਤੁਹਾਡਾ ਠੀਕ ਆ, ਛੁੱਟੀ ਕਰ ਦੇਣੀ ਅਸੀਂ ਘੰਟੇ 'ਚ।"
ਅਰੇ ਜਦ ਤੱਕ Pammabai ਨੂੰ ਪੁੱਛਿਆ ਨਹੀਂ ਵੀ ਠੀਕ ਆ, ਜਦ ਤੱਕ ਅਸੀਂ ਕੋਈ ਨਹੀਂ ਮੁੜਿਆ।
ਹਾਂ, ਉੱਥੇ ਪਏ ਰਹੇ।
ਬਾਅਦ ਚ ਪਤਾ ਲੱਗਿਆ ਹੌਲੀ ਹੌਲੀ ਆ ਕੇ ਵੀ ਹਾਂ, ਕਿ ਅਬ ਜ਼ਿਆਦਾ ਆਉਣ ਲੱਗਿਆ ਫਿਰ।
ਨਾ ਚੱਲ।
ਦੇਖ ਲੈ ਸਕਿੰਟਾਂ ਦੀ ਕਿਆ ਗੇਮ ਸੀ।
ਹਾਂ, ਹਾਂ।
ਬਸ ਗਿਰਦੀ ਸਾਰ।
ਉੱਥੇ ਯਾਰ, ਇਹ 2-3 ਮਿੰਟ ਦਾ, 2 ਮਿੰਟ ਕੁ ਰੱਖ ਲੈ, ਜੋ 2-3 ਮਿੰਟ ਤੇ ਜ਼ਿਆਦਾ ਹੈ। ਮਿੰਟ ਕੀ ਨੂੰ ਕੋਈ ਹੋਸ਼ ਨਹੀਂ ਸੀ।
ਉਹ ਤੋਂ ਬਾਅਦ
ਆਇਆ ਹਲੂਆ, ਫੇਰ ਹੋਸ਼ ਜੀ ਆਈ ਇਹਨੂੰ। ਫਿਰ ਖੜਾ ਹੋ ਗਿਆ।
ਤੱਤੇ ਘਾਓ ਤਾਂ ਹੀ ਹੁੰਦਾ।
ਸਿਰ ਯਾਰ, ਆਪਾਂ ਨਹੀਂ ਹੁੰਦਾ, ਹਿੱਲ ਜਾਂਦਾ।
ਮੈਂ ਕਿਹਾ ਖੂਨ ਹੈਗਾ, ਕਹਿੰਦਾ ਹੈਗਾ।
ਅੱਜ ਕੱਲ ਜਾਂਦਾ ਤੱਤੇ ਘਾਓ।
ਆ ਦਿਲ।
ਗੇਟ ਫੜ ਕੇ ਗਾਹਾਂ ਨੂੰ ਕਰਨ ਲੱਗ ਗਿਆ।
ਗੇਟ ਦਾ ਆਪੇ ਮੇਰਾ ਲੈ।
ਅਸੀਂ ਨਾਲ ਜਾ ਕੇ ਗੇਟ ਰੇਡੀ ਵੜਤੀ।
ਪੁੱਛਣਾ।
ਲਵਲੀ ਕਹੀ ਜਾਵੇ ਕੁਛ ਨਹੀਂ ਹੋਇਆ, ਘੱਟ ਵੱਢ ਹੋਈ ਆ। ਮੈਂ ਕਿਹਾ ਹੋਰ ਵੱਢ ਕੇ ਤੇ ਟਾਂਕੇ ਲਾ ਦੇ। ਕਹਿੰਦਾ ਘੱਟ ਵੱਢ ਹੋਈ, ਕੁਛ ਨਹੀਂ ਹੋਇਆ। ਮੈਂ ਹੋਰ ਵੱਢ ਕੇ ਤੇ ਟਾਂਕੇ ਲਾ ਦੇ।
ਉਹ
ਮੈਨੂੰ ਤਾਂ ਆਇਆ ਮੈਂ ਪ੍ਰਧਾਨ ਨੇ ਕਿੱਥੇ ਚੱਕਰ ਖਾ ਕੇ।
ਤਿੰਨ ਉਂਗਲੀਆਂ।
ਕਾਹਤੇ?
ਤਿੰਨ ਤਾਰੇ ਪਾਏ।
ਲੈ, ਚਰਬੀ ਨਿਕਲ ਗਈ।
ਚਰਬੀ ਨਿਕਲ ਗਈ। ਮੈਂ ਥੋੜਾ ਉੱਪਰ ਜੇ ਥੱਪੜ ਦੇ ਉੱਪਰ ਜੇੜ ਪਾਏ।
ਹਾਂ, ਆਂਡੇ ਦੇ ਫੁਲਕ ਵਾਂਗੂ ਫੁਲਕ ਲੈ ਗਿਆ।
ਆਂਡੇ ਦੇ ਫੁਲਕ ਲਾਏ ਲੈ ਗਿਆ ਪਿੱਛੇ ਨੂੰ। ਮੈਂ ਜਦੋਂ ਨਾ, ਉਹ ਮੰਡ ਚ।
ਵੱਜਿਆ ਕਿੱਥੇ ਤੇ ਘਰੇ?
ਮੰਡ 'ਚ ਅਮਰੂਦ ਖਾਣ ਲੱਗੇ ਤੇ ਉਹ ਹੈ ਨਹੀਂ ਜਿਹੜਾ ਫਾਰਮ ਹਾਊਸ ਆਪਣਾ।
ਹਾਂ, ਹਾਂ।
ਉਹਦਾ ਦਰਵਾਜ਼ਾ ਲਾਉਣ ਲੱਗਿਆ ਆਏ, ਉਹਨੇ ਖੁੱਲ੍ਹਾ ਹੀ ਛੱਡਿਆ ਪਤਾ ਮੁੰਡੇ ਨੇ। ਆਏ ਮਗਰੇ ਲਾ ਲਿਆ ਵੀ ਤੂੰ ਪਹਿਲਾਂ ਉਹ ਦਰਵਾਜ਼ਾ ਲਾ।
ਪਹਿਲਾਂ ਇਹਨੇ ਲੱਤ ਕੱਢੀ ਨਹੀਂ ਹੈਗੀ।
ਹਾਂ, ਬੜੀ ਵੱਡੀ ਚੱਕੀ।
ਉਹ ਬੈ ਬਚੀ।
ਉਹ ਤਿੱਖੀ ਬਹੁਤ ਆ।
ਇਹ ਤਾਂ ਹੈ।
ਮੈਨੂੰ ਕਿਹਾ ਵੀ ਜਿਹੜੇ ਬੰਦੇ
ਟੈਟਨਸ ਦਾ ਟੀਕਾ ਲਵਾ ਲਿਆ ਤਾਂ?
ਹਾਂ।
ਕਿਉਂਕਿ ਉਹ ਦਰਵਾਜ਼ਾ ਖਰੇ ਕਿੰਨੀ ਕੁ ਜਰ ਲੱਗੀ ਵੀ ਹੋਣੀ ਉਹਨੂੰ।
ਅਮਰੂਦ ਪੈ ਗਿਆ 800 ਚ।
ਉਧਰ ਅਮਰੂਦ ਪਤਾ ਕਿੰਨੇ ਚ ਪਿਆ ਤਾ? ਰਾਜੂ ਦੀ ਮੋਟਰ ਵਾਲਾ।
ਆ ਉਹ ਦੇਖ ਲੈ। ਬੜਾ ਅਮਰੂਦ ਬਹੁਤ ਮਹਿੰਗਾ ਪੈਂਦਾ ਕਈ ਵਾਰ।
ਤੁਸੀਂ ਅਮਰੂਦ ਫੇਰ ਖਾਈ ਲੱਗੇ ਨੂੰ।
ਇਹਨੂੰ ਨਹੀਂ ਦਬਿਆ, ਹੋਰ ਬੰਦੇ ਨੂੰ ਪਿਆ।
ਉਹਨੂੰ 15,000 ਚ ਪੈ ਗਿਆ ਅਮਰੂਦ, ਦੇਖ ਲੈ।
ਮੋਟਰ ਗਿਰ ਗਈ ਦੀ ਬੋਰ ਚ ਅਮਰੂਦ ਤੋੜਦੇ ਆਂ।
ਉਹੀ ਕਹਿੰਦਾ ਮੈਂ ਤੈਨੂੰ, 15,000 ਚ ਪੈ ਗਿਆ ਤਾ।
ਉਹੀ ਤੋੜਤੀ ਤੁਸੀਂ ਵੀ ਨਹੀਂ।
ਉੱਪਰ ਚੜ੍ਹ ਕੇ ਅੱਛਾ।
ਪੈਰ ਰੱਖ ਉਹ ਤਾਂ ਸੂਹ ਨਿਕਲਦੀ ਨਿਕਲਦੀ, ਕੌਣ ਆਇਆ ਤਾ, ਕੌਣ ਆਇਆ ਤਾ, ਫਿਰ ਪਤਾ ਲੱਗਿਆ।
ਹੌਲੀ ਹੌਲੀ ਪਤਾ ਲੱਗਿਆ।
ਹੌਲੀ ਪਤਾ ਲੱਗਿਆ ਫਿਰ।
ਉਹ ਤਾਂ ਗ੍ਰਹਿ ਤਾਂ ਹੋਣਾ ਹੀ ਆ, ਹੁਣ ਜਿਹੜਾ ਕੰਮ ਚੱਲਦਾ ਜਿਹੜਾ ਉਹ ਤਾਂ।
ਹੁਣ ਤੇਰਾ ਪੱਕਾ ਆਊਗਾ 7 ਤਰੀਕ ਨੂੰ?
ਕੋਈ ਪਤਾ ਨਹੀਂ ਹਲੇ।
ਹਲੇ ਹੈ ਨਹੀਂ।
ਫੋਨ ਕਰੂੰਗਾ ਕੱਲ ਨੂੰ ਉਹਨੂੰ।
ਮੇਰੇ ਵਾਲਾ ਤਾਂ ਪਹਿਲੀ ਤੇ ਬਾਅਦ ਚੱਲ ਗਿਆ ਕੰਮ।
ਕਾਤੇ?
ਮੇਰੇ ਤੇ 31 ਤਰੀਕ ਨੂੰ ਕਹਿੰਦਾ ਮੇਲਾ ਲਾਉਣਾ ਇੱਕ ਹੋਰ।
ਚੱਲ ਉਹ ਤਾਂ ਕੋਈ ਨਹੀਂ, ਤਿਆਰ ਤਾਂ ਹੋ ਜਾਣਾ।
ਤਿਆਰ ਤਾਂ ਪਰਸੋਂ ਜੋ, ਤਿਆਰ ਤਾਂ ਹੋ ਗਿਆ।
ਤਿਆਰ ਤਾਂ ਹੋਇਆ।
ਬਸ ਫਿਰ।
ਤਿਆਰ ਤਾਂ ਹੋ ਗਿਆ।
14 ਨੂੰ ਕਹਿੰਦਾ ਫੁੱਲ ਹੋ ਜਾਊਗਾ।
ਤਾਂ ਰੰਗ ਰੂੰਗ ਕਰ ਦੇਣਾ 14-15 ਤਰੀਕ ਤੱਕ ਦਾ।
ਆਹੋ, ਉਹ ਚ ਮੇਲੇ ਦਾ ਕਹਿ ਭਲਾ ਯੂਨੀਵਰਸਿਟੀ ਦਾ ਲਾ ਦੀ, ਇੱਥੇ ਤੇ ਦੁਬਾਰਾ ਲੈ ਜੀ ਆ ਕੇ।
ਨਾ, ਨਾ, ਪਹਿਲਾਂ ਦੇ ਜੀ ਸਾਨੂੰ।
ਹਾਂ, ਨਾ ਉਰੇ ਭੇਜਤੀ, ਦੁਬਾਰਾ ਫੇਰ ਲੈ ਜੀ ਆਪਣਾ ਯੂਨੀਵਰਸਿਟੀ ਦਾ ਲਾ ਦੀ।
ਲਿਆਉਣਾ ਫਿਰ ਲਿਆਉਂਗਾ ਹੀ ਜਦੇ। ਤੇ ਬਾਅਦ ਚ ਹੀ ਲਿਆਉਂਗਾ ਹੁਣ।
ਬਾਕੀ ਕੱਲ ਨੂੰ ਦੇਖਦਾ ਮੂਡ ਬਣਦਾ ਵੀ ਹੈ ਜਾਣ ਦਾ, ਵੀ ਜਾਏ ਆਵਾਂ।
ਗੇੜਾ ਮਾਰੇ ਇੱਕ ਵਾਰ।
ਗੇੜਾ ਮਾਰੇ ਇੱਕ ਵਾਰ।
ਨਾ ਫੋਨ ਕਰਕੇ ਪੁੱਛ ਲੈ ਪਹਿਲਾਂ।
ਫੋਨ ਵੀ ਮੈਂ ਕਿਹਾ ਚੱਲ ਜਾਏ ਆਵਾਂ, ਕਈ ਵਾਰੀ ਕੋਈ ਚੀਜ਼ ਰਹਿ ਜਾਂਦੀ ਹੁੰਦੀ, ਉਹ ਵੀ ਲੱਗ ਜੂਗੀ।
ਇੰਨੇ ਪੈਸੇ ਲਾਏ ਆ, ਜਾਇਆ ਕੋਈ ਪੁੱਛੇ, ਇਹਨੇ ਕੱਲ ਪੱਤੀ ਜੀ ਬੰਦੇ ਨੂੰ ਫੋਨ ਕਰਕੇ, ਵੀਡੀਓ ਕਾਲ ਕਰਕੇ ਬਣਾਈ ਨੇ ਕਿ ਪੱਤੀ ਏਦਾਂ ਲਾ, ਰੰਗ ਹੋ ਜਾਂਦਾ ਫਿਰ ਗੱਲ ਨਹੀਂ ਬਣਦੀ।
ਕਿਹੜੀ ਪੱਤੀ ਕਿਹੜੀ?
ਰੰਗ ਪੱਤੀ? ਮਿਲਦਾ ਨਹੀਂ ਨਾਲ। ਡਾਲੇ ਜੀ ਵਾਲੀ।
ਗੰਨੇ ਵਾਲੀ ਦੂਏ ਲੋਟ ਲਾਉਂਦੇ ਤੇ ਸਿੱਧੀ ਉਹ ਐ। ਹਾਂ ਜੀ। ਉਹ ਜਦ ਵਜਨ ਪਾਉਂਦਾ ਫਿਰ ਐਂ ਲੱਗ ਜਾਂਦਾ ਤਾ। ਉਹ ਐਂਗਲ ਵੜਾ ਕੇ ਲਵਾਈ ਆ ਦੂਏ ਲੋਟ ਮੈਂ।
ਨਟ ਥੱਲੇ, ਨਟ
ਬੋਲਟ ਕਰਾਇਆ।
ਇਹ ਨਟ ਬੋਲਟ ਮੈਂ ਸਮਝਿਆ ਨਹੀਂ ਤੇਰੀ ਗੱਲ ਯਾਰ।
ਡਾਲਾ ਖੁੱਲਦਾ ਜਿੱਕਣਾ ਪਿੱਛੇ ਨੂੰ, ਉਹਦੇ ਪੱਤੀਆਂ ਵਾਲਾ।
ਪੈਰ ਆ ਚਾਹੀਦਾ ਨਟ ਥੱਲੇ।
ਮਾ ਪੈਰ ਉਹ ਸਿੱਧਾ ਲਾ ਦਿੰਦੇ ਤੇ।
ਪੈਰ ਆ ਚਾਹੀਦਾ।
ਸਿੱਧਾ ਲਾ ਦਿੰਦੇ, ਪੱਤੀ ਮੋਟੀ ਲਾ ਦਿੰਦੇ, ਜਿੰਨੀ ਮਰਜ਼ੀ ਮੋਟੀ ਲਾ ਲਓ, ਦਮ
ਫਿਰ ਵਜਨ ਤੇ ਧੱਕ ਦਿੰਦਾ, ਉਹਨੂੰ ਛੱਡਦਾ।
ਐਂਗਲ ਵਾਲੀ ਦਮ ਨਹੀਂ ਲਾਉਂਦੀ, ਮੈਂ ਐਂਗਲ ਲਾਈ।
ਚੱਲ, ਮੈਂ ਤਾਂ ਆਪ ਦੇਖ ਲੂੰ ਜਾ ਕੇ ਕਿਆ ਕੁਛ। ਇਹ ਨਹੀਂ ਪਤਾ ਕਿਹਣਾ ਲਾਇਆ, ਕਹਿ ਕੇ ਤਾਂ ਆਇਆ ਵਾ ਤਾਂ ਉਹਨਾਂ ਨੂੰ ਅਸੀਂ।
ਹੈਲੋ।
ਵੀ ਭਾਈ ਲਾਉਣੀ ਆ।
ਗੰਨੇ ਵਾਲਾ ਤਾਂ ਚਾਹੀਦਾ, ਗੰਨੇ ਵਾਲਾ ਤਾਂ ਲਏ।
ਹਾਂ, ਹਾਂ, ਜਾਂ ਗੰਨਾ।
ਗਲਾਸ।
ਉਹਦੇ ਗਲੇ 2 ਫੁੱਟ ਵੱਧ ਜਾਂਦਾ। 2 ਫੁੱਟ ਚ ਭਰੀ ਫੈਲਦੀ ਥੋੜੋ ਆ।
10 ਲਿਆ, 10 ਗਲਾਸ।
ਜੇ ਲੱਖੀ ਨਾ ਹੋਵੇ ਤਾਂ ਡੈਡੀ ਨੂੰ।
ਨਹੀਂ ਤਾਂ ਫਿਰ ਤੇਰਾ ਭਰੀਆਂ ਖਿਸਕੀ ਜਾਂਦੀਆਂ ਸਾਈਡ ਪਰ ਨੂੰ।
ਬੋਤਲਾਂ ਦੋ ਲਿਆ।
ਇੱਕ ਨਾ ਦੋ ਤੇ
ਦੋ ਖਾਣੀਆਂ।
<laughs> ਦੋ ਖਾਣ ਲੈ ਪ੍ਰਧਾਨ, ਇੱਥੇ ਹੋਰ ਆ ਜਾਣੇ।
ਹਾਂ।
ਉਹਦਾ ਮੁੱਕ ਆ ਜਾਣਾ ਦੇਖੀ।
ਆ ਬਾਲ ਕਾਹਦੇ ਲਾਏ ਵੇ? ਘੋੜੇ ਦੇ ਲਾਏ ਵੇ ਲੱਗਦੇ।
ਘੋੜੇ ਨਾਲ ਸਿਰ ਮਾਰ ਕੇ ਆਇਆ।
ਉਹ ਨਹੀਂ, ਗਾਂ ਬੰਨੀ ਹੋਈ ਆ, ਗਾਂ ਨਾਲ ਖਹਿ ਗਿਆ।
ਬੜੇ ਬਾਲ ਲਾਏ ਵੇ ਸਿਰ ਪਰ, ਦੇਖ ਲੈ।
ਮੈਂ ਕੱਲ ਨੂੰ ਬਾਹਰ ਜਾਣਾ ਤਾ।
ਕਿਹਨੇ?
ਹਾਂ, ਮੈਂ
ਹਰਸ਼ਵੀਰ ਨੂੰ ਟਿੱਚਰਾਂ ਕਰਦਾ ਵੀ ਹਰਸ਼ਵੀਰ ਨੇ ਪਾਰਟੀ ਨਹੀਂ ਕਰੀ, ਮੈਂ ਵੀ ਨਹੀਂ ਕਰਨੀ।
ਕੌਣ?
ਇਹ।
ਅਸੀਂ ਵੀ ਨਹੀਂ ਕਰਨੀ।
ਉਹਦਾ ਪਰਸੋਂ ਚੌਥੇ ਜੀ ਜਨਮ ਦਿਨ ਤਾਂ।
ਉਹ ਸਾਰੀ ਪਾਰਟੀ ਹੁੰਦੀ ਫਿਰ ਜ਼ਬਰਦਸਤ ਬਾਈ।
ਪਤਾ ਨਹੀਂ ਤਾਂ।
ਛੋਟੀ ਮੋਟੀ ਸਾਰੀ, ਉਹ ਪ੍ਰਧਾਨ, ਸਾਰੀ ਪਾਰਟੀ, ਛੋਟੀ ਮੋਟੀ ਪਾਰਟੀ ਸਾਡੀ ਕਰੇ ਕੋ ਸਾਰੀ ਜ਼ਬਰਦਸਤ ਹੁੰਦੀ ਫਿਰ ਜਦ
ਹਾਂ, ਇਹ ਤਾਂ ਹੈ।
ਆਪਾਂ ਨੇ ਤਕੜੀ ਪਾਰਟੀ ਕਰ ਦੇਣੀ।
ਤੇ ਸਾਰੀ ਛੋਟੀ ਮੋਟੀ ਗੱਲ ਤੁਸੀਂ ਗਿਣੀ ਜਾਂਦੇ।
ਯਾਨੀ ਸਾਰੇ ਇਕੱਠੀਆਂ ਕਰਕੇ।
ਤੇ ਸਾਰੇ ਇਕੱਠੇ ਹੀ 10ਵਾਂ ਸੌ ਕਰ ਦਿੰਦੇ ਆ।
ਫਿਰ ਸਾਲ ਚ ਇੱਕੇ ਦਿਨ ਰੱਖ ਲਓ ਕਿ ਜਿੰਨਾ ਸਾਲ ਚ ਕੰਮ ਹੋਇਆ, ਜਿਹਦਾ ਜਨਮ ਦਿਨ ਹੋਇਆ, ਜਿਹਦਾ ਕੋਈ ਵਿਆਹ ਹੋਇਆ।
ਲੋੜੇ 5-500 ਰੁਪਏ ਸਭ ਤੇ ਪਾ ਕੇ ਕਰ ਲਈ। ਇਹ ਨਹੀਂ ਗੱਲ।
ਉਹ ਦੇਣਾ ਸੌਖਾ, ਉਹ ਦੇਣਾ ਸੌਖਾ।
ਕਹ ਇੱਕ ਪਾਰਟੀ ਕਰ ਲਈ ਸਾਰੇ ਸਾਲ ਦੀ ਬਸ ਆਪਣੀ ਦੇਖ ਕੇ, ਜਿਹੜੀ ਲੋਟ ਲੱਗੀ।
ਇੱਕ ਜਣਾ ਸੌਦੇ ਨਹੀਂ ਲਾਇਆ ਕਰੋ, ਇੱਕ
ਸਾਰੇ ਦਿਨ ਮੇਰੀ ਗੱਲ ਸੁਣਦਾ, ਪਾਰਟੀ ਬਗੈਰ ਚੱਲੀ ਜਾਂਦਾ ਕੰਮ ਬਾਈ ਉਰੇ। ਹੈ ਕਿ ਨਹੀਂ?
ਰੋਜ਼ ਹੀ ਕੜਾਈ ਧਰੀ ਹੁੰਦੀ ਆ।
ਮਰੂਜ ਹੀ ਭੜਕ ਪੀ ਹੋਈ ਵੀ ਮੁੜੀ ਵੀ ਸੀ। ਅੱਜ ਜੀ ਕਰਦਾ ਠੰਡਾ ਪੀਣੇ ਨੂੰ।
ਲੈ ਦੇਖ ਲੈ, ਕੁਲਫੀਆਂ ਵਾਲੇ ਨੇ ਆ ਜਾਣਾ।
ਕੁਲਫੀ ਵਾਲਾ ਕੱਲ ਦੱਸ ਗਿਆ, ਫੇਰ ਮੈਂ ਬੜੂਆ ਸਾਲਾ ਫੁੱਲ।
ਤੇ ਕੁਲਫੀਆਂ ਦੀ ਬਹੁਤ ਸ਼ੌਕੀਨ ਆ, ਉਹ ਵੀ 5 ਰੁਪਏ ਵਾਲੀ ਦਾ।
ਹਾਂ ਹਾਂ।
ਆ ਗਿਆ ਕਹਿੰਦਾ ਹੁਣ ਤੇਰਾ।
ਜਿਹੜਾ ਕਹਿੰਦੇ ਪਊਏ 'ਚ ਨਸ਼ਾ ਵੱਧ ਹੁੰਦਾ ਨਾ।
ਸੋਨੀ ਤਾਂ ਕਹਿੰਦਾ ਕਦ ਕਰਾਉਣਾ ਹੈ?
ਸੋਨੀ ਤਾਂ ਵਿਹਲਾ।
ਉਹ ਤਾਂ ਮੈਨੂੰ ਕਹਿੰਦਾ ਤਾਂ ਅੱਜ।
ਤੂੰ ਕਹਿ ਦੇ।
ਮੈਂ ਕਿਹਾ ਫਾਰਮ ਤਾਂ ਸਾਫ਼ ਹੋ ਜਵੇ ਯਾਰ।
ਸਰੀਏ ਜੇ ਤਾਂ ਵੈਲਡ ਕਰ ਦੇਗਾ, ਵਧਾ ਦੇਗਾ ਹੋਰ।
ਹੁਣ ਤਾਂ ਕੱਲ ਨੂੰ ਦੋ ਦਿਨ ਭੋਲੂ ਦੇ ਲੱਗਣੇ ਆ ਉਹਦੇ।
ਆਹੋ, ਅੱਜ ਭੋਲੂ ਦੀਆਂ ਕੱਲ ਟਟਵਾਈਆਂ ਉਹਨੇ, ਵਿਹਲਾ ਤਾਂ।
ਹਾਂ।
ਖੜ ਜੂਗਾ 6 ਫੁੱਟ ਦੀ ਟੀਨ ਹੈ ਮੂਹਰੇ ਉਹ।
ਪੱਥਰ ਦੀ? ਮੈਂ ਤਾਂ ਕਹਿੰਦਾ ਦੂਈ ਪਾ ਦੇ ਯਾਰ।
ਲੋਹੇ ਦੀ ਤਾਂ।
ਲੋਹੇ ਦੀ। ਵਜਨ ਘਟ ਜੂ ਉਹਦਾ। ਜਾਂ ਕਦੇ ਲੋਹੇ ਦੀ ਘਟ।
ਚਾਹੇ 5-10 ਫੁੱਟੀ ਵੀ ਖੜ ਜੂ।
ਹਾਂ, 10 ਫੁੱਟੀ ਖੜ ਜਾਣੀ ਲੋਹੇ ਦੀ।
ਤੇ ਲੋਟ ਆ ਯਾਰ, ਇੱਕ ਤਾਂ ਪਾਉਣੀ।
ਜ਼ਰੂਰੀ ਪੰਗਾ ਲੈਣਾ ਤਾਂ ਪੱਥਰ ਵਾਲੀ ਤੇ ਪੱਥਰ ਵਾਲੀ ਦਾ ਵਜਨ ਹੋ ਜਾਣਾ। ਆਏਂ ਆ ਵੀ ਉਹਦਾ ਵਜਨ ਨਹੀਂ ਹੋਣਾ। ਪੱਥਰ ਵਾਲੀ ਇੱਕ ਟੀਨ ਤੇਰੀ ਹੋ ਜਾਣੀ ਘੱਟੋ ਘੱਟ 25-28 ਕਿਲੋ ਦੀ।
ਉਹ ਸਾਰੀ ਹੋਣੀ ਆ 10 ਕਿਲੋ।
ਹੁਣ ਜੇ ਦੇਖ ਲੈ ਵੀ ਕਿੰਨੀਆਂ ਟੀਨਾਂ ਪੈਣੀਆਂ।
3.5 ਕਿਲੋ ਦੀ।
ਨਾ ਨਾ, 10 ਕਿਲੋ ਦੀ ਹੁੰਦੀ ਪ੍ਰਧਾਨ।
ਕਿੰਨੇ ਦੀ ਬਣਦੀ ਆ ਉਹ, ਕਿੰਨੇ ਦੀ ਬਣਨੀ ਪਰ ਜੇ 10 ਫੁੱਟੀ ਪਾਉਂਦੇ।
ਕਿੰਨੇ ਫੁੱਟ ਵਾਲੀ?
ਹੁਣ ਮੇਰੀ ਜਿਹੜੀ ਮੈਂ ਵੇਚੀਆਂ ਏ, ਜਿਹੜੀ ਜਗ੍ਹਾ ਤੈਂ ਵੇਚੀਆਂ ਦੀਆਂ ਟੀਨਾਂ, ਉਹ ਮੇਰੀ 11-12 ਕਿਲੋ ਦੀ ਟੀਨ ਬੈਠੀ ਆ।
ਕੋਈ 10 ਕਿਲੋ ਦੀ ਹੋਣੀ ਮੇਰੀ।
ਹਾਂ, 10 ਕਿਲੋ ਦੀ ਹੁੰਦੀ ਆ।
ਉਹਨੂੰ ਕੈਂਚੀ ਕੁੰਚੀ ਬਣਾਉਣ ਦੀ ਕੋਈ ਕਾਹੀ ਲੋੜ ਨਹੀਂ ਹੈ ਨਾ।
ਹਾਂ, ਉਹ ਤਾਂ ਸਿੱਧੇ ਗਾਡਰੇ ਪਰ ਲਾ ਦੇ ਬਸ।
ਉਹ ਦੂਈ ਪਾ ਦੇਣੀ, ਬਾਦਰੇ ਵਾਲੀ ਦੱਸੀ ਹੋਈ ਆ ਸਿੰਪਲ।
ਬਾਦਰੇ ਵਾਲੀ ਨਾ ਪਾਈਂ, ਬਾਦਰੇ ਵਾਲੀ ਤਾਂ ਮਹਿੰਗੀ ਪੈਣੀ ਤੈਨੂੰ।
ਹਾਂ, ਦੂਈ ਪਾ ਦੇ।
ਸਿੱਧੀ ਪਾ ਦੇ ਸਿੰਪਲ।
ਹਾਂ। ਤਾਂ ਗੱਲ ਚਿੱਟੀ ਵੀ ਨਾ ਪਾ ਯਾਰ, ਦੂਈ ਲਿਆ। ਹਾਂ ਜੀ, ਆਮ ਚਿੱਟੀਆਂ ਆਉਂਦੀਆਂ, ਪਹਿਲਾਂ ਆਉਂਦੀਆਂ ਸੀ ਪੁਰਾਣੀਆਂ।
ਉਹ ਚੀਜ਼ ਪਾ ਦੀ।
ਉਹਨੂੰ ਰੰਗ ਕਰਾ ਦੇ। ਰੰਗਦਾਰ ਵੀ ਤੈਨੂੰ ਮਹਿੰਗੀ ਪੈਣੀ ਆ।
ਅੱਛਾ, ਉਹ ਲਿਆ ਕੇ ਸਿੰਪਲ ਉਹ ਪਾ ਦੀ।
ਹਾਂ, ਉਹਨੂੰ ਰੰਗ ਕਰਾ ਦੇ ਬਸ।
ਆਪਾਂ ਨੇ ਕਿਹੜਾ ਉੱਪਰ ਕਰਨਾ ਉਰੇ ਯਾਰ, ਆਪਾਂ ਤਾਂ ਆਪਣੀ ਤੋਂ ਢੋਕਣਾ।
ਹੁਣ ਥੋੜਾ ਟਾਈਮ ਹੀ ਆ, ਜਿੰਨਾ ਹੈ ਆਪਣਾ।
ਜ਼ਿਆਦਾ ਕਰਨਾ, ਹੋਰ ਵੀ ਤੈਨੂੰ ਸਸਤੀ ਪੈਣੀ, ਜੇ ਤਾਂ 8 ਫੁੱਟ ਪਾਉਣਾ।
ਫਿਰ ਮੇਰੀ ਹੋਰ ਸਲਾਹ ਏ, ਫਿਰ ਮੈਂ ਆਹ ਗਾਹਾਂ ਉਹ ਗਾਡਰ ਤੱਕ ਪਾਉਂਗਾ।
ਉਹ ਯਾਰ, ਉਹ ਤਾਂ ਜਿੱਥੇ ਤੱਕ ਮਰਜ਼ੀ ਪਾ ਲਾ, ਊਂ ਮਤਲਬ ਜੇ ਤੈਂ 8 ਫੁੱਟ ਪਾਉਣਾ ਏ ਤੈਂ, ਜੇ ਤਾਂ 8 ਫੁੱਟੀ ਟੀਨ ਮਿਲ ਗਈ ਤਾਂ ਠੀਕ ਆ, ਨਹੀਂ 16 ਫੁੱਟੀ ਲਈ, ਵੱਢ ਕੇ ਦੋ ਕਰੀ ਜਾਈਂ ਉਹਦੇ।
8-8 ਫੁੱਟੀ ਹੋ ਜਾਣੀ ਆ, ਇਹ ਵੀ ਠੀਕ ਆ।
ਉਹ ਸਸਤੀ ਪੈ ਜਾਣੀ ਹੋਰ।
ਪੰਗੇ ਤਾਂ ਥੋੜੇ ਬਹੁਤ ਆ, ਕਿਆ ਕਰੀਏ।
ਪੰਗੇ ਤਾਂ ਮੁੱਕਣੇ ਨਹੀਂ ਹੈਗੇ।
ਪੰਗੇ ਕਦੇ ਮੁੱਕੇ ਆ, ਬੰਦੇ ਨੇ ਮੁੱਕ ਜਾਣਾ, ਦਿਨ ਘਟਦੇ ਹੀ ਜਾਂਦੇ।
ਉੱਥੇ ਟੀਨ ਨੇ ਪਾਣੀ ਸਿੱਟਣਾ ਜਿਹੜਾ ਉੱਪਰ ਤੇ, ਉਹਨੇ ਥੱਲੇ ਮਾਰਨਾ।
ਥੱਲੇ ਕਾਹਤੇ ਮਾਰਨਾ ਉਹਦੇ?
ਡੂੰਘਾ ਹੋਇਆ ਪਿਆ, ਖਾਲ ਪਾ ਜਾਣੀ ਗੱਭੇ ਦਰਵਾਜ਼ੇ ਦੇ।
ਉਹਦੇ ਥੱਲੇ ਟੀਨ ਪਾਈਂ।
ਕਿਆ?
ਉਹਦੇ।
ਨਹੀਂ, ਨਹੀਂ।
ਉਹਦੇ ਥੱਲੇ ਨਹੀਂ ਜਿਹੜਾ ਹੁਣ ਗਾਹਾਂ ਕਰਨਾ, ਇੱਥੇ ਵਿਚਾਲੇ।
ਗਾਹਾਂ ਯਾਰ, ਪੰਤਾਲਾ ਲਾਉਂਦਾ ਉਹਨੂੰ ਤੂੰ।
ਪੰਤਾਲਾ ਜੇ ਨਾ ਮੂਹਰੇ ਸਪੋਰਟ ਹੋਈ, ਪੰਤਾਲਾ ਖੜ ਜੂਗਾ।
ਆ ਫੇਰ ਨਹੀਂ ਅਗਲਾ ਖੜ ਜਾਣਾ ਯਾਰ, ਗਾਡਰ ਆ ਤੇਰੇ।
ਗਾਡਰ ਨਾਲ ਖੜਨਾ ਯਾਰ ਉਹਨੇ।
ਉਹ ਤਾਂ ਗਾਡਰ ਕਿਆ ਖੜਨਾ।
ਹਾਂ।
ਗਾਡਰ ਪਾਈਂ ਆਪਣਾ ਲੰਬਾ। ਗਾਡਰ ਦੇ ਗੈਲ ਪੰਤਾਲਾ ਲਾਈਂ, ਜਿਕਣਾ ਹੁਣ ਜਿੰਨੇ ਗਾਡਰ ਆ ਤੇਰੇ, ਇਹ ਸਾਰੇ ਹੀ ਇੰਨੇ ਇੰਨੇ ਵਧਾ ਦੇ। ਜੇ ਤਾਂ ਇਹ ਮੰਨ ਲਾ 6 ਫੁੱਟ ਦੀ ਟੀਨ ਪਾਉਣੀ ਆ, ਤਾਂ ਇਹ 6 ਫੁੱਟ ਪਾ ਇਹ।
ਲੱਕੀ ਨਾਲ ਗੱਲ ਹੋਲੀ ਕਾ, ਲੱਕ ਸਾਹਿਬ ਜੋ ਦੇ ਲਿਖ ਦੇਗਾ ਲੱਕੀ ਨੂੰ।
6 ਫੁੱਟ ਟੀਨ ਪਾ ਕੇ।
ਲਾਡੀ ਉੱਥੇ।
ਉਹ 6 ਫੁੱਟ ਟੀਨ ਪਾ ਕੇ ਅਖੀਰ ਚ ਪੰਤਾਲਾ ਲਾ ਦੀਂ ਉਹਨੂੰ ਬਸ, ਪੱਤੀ ਲਾ ਕੇ। ਮੈਂ ਵੀ ਤਾਂ ਇੱਕਣ ਹੀ ਕਰਿਆ ਵਾ। ਹੈਂ? ਆਹੀ ਲੋਟ ਰਹਿਣੀ ਤੈਨੂੰ, ਦੂਈਆਂ ਵਜਨ ਕਿਉਂ ਕਰਨਾ ਤੈਂ ਤੈਨੂੰ ਫਿਰ ਤੈਨੂੰ ਕੈਂਚੀ ਪਾਉਣੀ ਪੈਣੀ, ਤੈਨੂੰ ਸਪੋਰਟ ਲਾਉਣੀ ਪੈਣੀ, ਕਦੇ ਕੁਛ, ਤੈਨੂੰ 100 ਪੰਗੇ ਪੈਣੇ। ਆ ਸਭ ਤੋਂ ਵਧੀਆ ਤੇਰੀ। ਕਿਹੜੀ? ਉਹ ਕਿਹੜੀ?
ਜਿਹੜੀ ਤੂੰ ਕਹਿੰਦਾ ਪਾਉਣੇ ਨੂੰ।
ਉਹ ਤਾਂ ਸਸਤੀ ਹੋ ਯਾਰ, ਉਹਦੇ ਜਿੰਨੀ ਕੁ ਪੈਂਦੀ ਹੋਊਗੀ।
ਬਸ 400-500 ਦੀ ਉਹ।
ਹਾਂ। ਨਹੀਂ, ਉਹ ਬੜੀ ਹੁੰਦੀ ਆ ਨਾ, ਜਿਹੜਾ 16 ਫੁੱਟ ਦੀ ਆ, ਉਹ 800-900 ਦੀ ਪੈ ਜੂ। ਇੱਕਣਾ ਹੁੰਦੀ ਆ।
ਇੰਨੀ ਕੁ ਤਾਂ 1000 ਰੁਪਏ ਤੱਕ ਹੋ।
ਇਹਨੇ ਚੌਚ ਟਾਟਾ ਦੀ ਪੁੱਛੀ ਤੀ, ਪੁੱਛ ਲੈ ਕਿੰਨੇ ਦੀ ਤੀ।
ਟਾਟਾ ਜਦ ਬਹੁਤ ਮਹਿੰਗੀ ਆ ਬਾਈ।
3500 ਦੀ। ਪਰ ਟੀਨ ਤਾਂ ਟੀਨ ਏ ਆ ਫਿਰ।
ਦੇ ਲੈ ਯਾਰ।
ਜਿਹੜੀ ਡੱਬੀ ਵਾਲੀ ਆ, ਡੱਬੀ ਵਾਲੀ ਆ ਜਿਹੜੀ ਸਿੰਪਲ, ਉਹ ਪਾ ਦੇ।
ਉਹੀ ਕਿਹਾ ਤੈਨੂੰ।
ਡੱਬੀ ਚੌਰਸ ਵਾਲੀ।
ਲੰਬੀ ਧਾਰੀ ਵਾਲੀ ਆਉਂਦੀ ਆ, ਚੌਰਸ ਵਾਲੀ ਤਾਂ ਤੈਨੂੰ ਮਹਿੰਗੀ ਪੈਣੀ ਆ ਉਹ।
ਚਾਹੇ ਟਾਟਾ ਦੀ ਵੀ ਨਾ ਹੋਵੇ।
ਦੂਈ ਪਤਾ ਕਰਿਆ ਤੈਨੇ।
ਛੱਡ ਕੇ ਖੜਾ ਹੋਣਾ ਪੈਣਾ, ਉਹ ਜੋ ਮੁੜਨਾ ਹੈ, ਪਿੱਛੇ ਘੁੰਮਣਾ ਡਾਲਾ ਉਹਦਾ। ਸਮਝ ਜਿੱਥੇ ਹੁਣ ਲੇਜ਼ਰ ਖੜਾ, ਐਸਰ ਜਿੰਨੀ ਜਗ੍ਹਾ ਛੱਡ ਕੇ ਟਰਾਲਾ ਖੜੇ ਕਰਨਾ ਸੈਂਟਰ 'ਚ।
ਇੱਥੇ ਖੜਨਾ ਇਹਨੇ। ਬਸ।
ਫਿਰ ਆਹ ਦੋ
ਕਿਉਂਕਿ ਜਦ ਉਹਨੇ ਮੁੜੇ ਕਰਨਾ ਟਰਾਲੇ ਨੇ, ਉਹਨੇ ਇੱਧਰ ਪਿੱਛੇ ਜੰਗਲਾ ਵੀ ਚੱਕਣਾ।
ਨਹੀਂ ਫਿਰ ਜਾਂ ਤੈਨੂੰ ਵਧਾ ਕੇ ਮੋੜਨਾ ਪੈਣਾ।
ਉਹਦਾ ਕਿਲੋ ਨਹੀਂ।
ਗਏ ਰੱਖ ਲਈ, ਕੋਈ ਨਹੀਂ।
ਉੱਥੇ ਤੇ ਐ ਮੁੜ ਜਾਣਾ।
ਆਹੋ, ਫਿਰ ਥ੍ਰੈਸ਼ਰ ਜਿੰਨਾ ਰੱਖ ਲਈ ਕੋਲ, ਤਾਂ ਕਿਆ ਹੋ ਗਿਆ?
ਨਾ, ਆਹ ਦੋ ਗਾਡਰਾਂ 'ਤੇ ਚੱਕ ਹੋ ਜਾਣਾ ਇਹਨੇ। ਇੱਕ ਗੱਬੇ ਪਾ ਲਵੇ।
ਚੱਕ ਦੇਣਾ ਨਾਲ।
ਕਿਹੜਾ? ਉਹ ਸਿਰੇ ਤੇ ਉਹ।
ਚੱਕ ਦੇ ਜਿੱਥੇ ਤੱਕ ਤੈਨੂੰ ਲੋਟ ਆ, ਚੱਕ ਦੇ।
ਬਾਹਰ ਵੀ ਤੇਰੀ ਚੀਜ਼ ਖੜਦੀ ਹੋ ਜੂ।
ਬਾਹਰ ਇਹ ਤਾਂ ਪਾਉਣੀ ਆ ਟੀਨਾ ਪਤੰਦਰਾ।
ਨਾ, ਨਾ, ਇੱਕ ਤਾਂ ਮੈਂ ਟਰਾਲੇ ਨੂੰ ਹੀ ਪੈਣੀ, ਟਰਾਲਾ ਵੀ ਤਾਂ ਬਾਹਰ ਆਉਣਾ ਇਹਦਾ।
ਸਾਰਾ।
ਤੌਰੀ ਤੱਕ ਪਾਉਣੀ ਆ।
ਹਾਂ, ਹਾਂ, ਸਿਰੇ ਤੱਕ ਹੀ ਪਾ ਦੇਣੀਆਂ ਨੇ।
ਹਾਂ, ਉਹ ਸਿਰੇ ਤੱਕ ਪਾਉਣੀ।
ਜਿਕਣਾ ਹਾਲ ਹੋਲ ਖੜੇ ਆਪਣੇ ਕੰਧ ਤੇ ਗੈਰ ਲਾ ਕੇ ਖੜਾ ਦੇ।
ਕਿਤੇ ਜਿੱਕਾ ਮਰਜ਼ੀ ਖੜਾ ਦੇ, ਹਾਲ ਖੜ ਦੇਣਾ, ਸੁਹਾਗਾ ਜਿੱਕਣਾ ਮਰਜ਼ੀ ਹਾਲ।
ਉਹੀ ਕਹਿੰਦਾ ਮੈਂ ਵਧਾ ਦੇਣੀ ਆ, ਮੈਂ ਸਾਰੇ ਤੱਕ ਲਾ ਦੇਣੀ, ਕਿੰਨਾ ਕੁ ਖਰਚਾ ਥੋੜਾ ਹੋਰ ਆ ਜਾਊਗਾ।
ਵਧਾ ਦੇ ਯਾਰ।
ਮੇਰੇ ਕੋਲ ਪਏ ਆ।
ਸਾਡੇ ਡੱਬੀ ਆਉਣੀ ਇੱਕ ਬਸ।
ਡੱਬੀ ਆਉਣੀ ਇੱਕ, ਇੱਕ ਟੀਨਾ ਆਉਣੀ ਆ ਮੇਰੇ।
ਬਸ ਠੀਕ ਹੈ।
ਇੱਕ ਡੱਬੀ ਤਾਂ ਪਈ ਓ ਸਾਡੇ ਕੋਲ।
ਪਾ ਵੀ ਅਸੀਂ ਆਪੇ ਦੇਣੀ ਆ ਉਹਨੂੰ ਕਿ ਉੱਥੇ ਉਹਨਾਂ ਮਿਸਤਰੀ ਸੀਮੈਂਟ ਦਾ ਖਰਚਾ ਕੋਈ ਕਾਹੇ ਦਾ ਨਹੀਂ।
ਓਏ, ਇੱਕ ਡੱਬੀ ਤਾਂ ਪਈ ਓ।
ਸੋਨੀ ਦਾ, ਹੈਂ?
ਇੱਕ ਡੱਬੀ ਤਾਂ ਪਈ ਓ ਸਾਡੇ।
ਉਹ ਪਾਈਪ? ਹਾਂ।
ਨਾਲ ਲੱਗ ਗਿਆ, ਦੋ ਦਿਹਾੜੀਆਂ ਦਾ ਕੰਮ ਨਹੀਂ ਸੋਨੀ ਦਾ।
<laughs> ਹੈ ਤਾਂ ਦੋ ਦਾ ਕੰਮ ਆ। ਵੈਲਡਿੰਗ ਦਾ ਕੰਮ ਆ ਉਹਦਾ ਬਸ।
ਲੋੜ ਈ ਨਹੀਂ ਸਾਹਿਬ ਉਹ ਤਾਂ। ਇਹਦੇ ਕੋਲ ਕਿਹੜਾ ਚੜ੍ਹਨਾ, ਇੱਕ ਤਾਂ ਟੀਨਾ ਉੱਥੇ ਫਸ ਜਾਣੀ।
ਆ ਗਿਆ ਬਾਈ ਬੰਦਾ ਤੁਹਾਡਾ।
ਯਾਰ ਆਹ ਕਰ ਲਓ। ਟੀਨਾ ਹੀ ਬਾਹਰ ਰਖਾ ਦੋ, ਨਹੀਂ ਇੱਥੇ ਸਿਰੇ। ਉੱਥੇ ਪੈਪ ਕਰ ਦੋ।
ਅਸੀਂ ਤਾਂ ਕਿਹਾ ਤਾਂ ਇੱਕ ਦਿਨ ਵੀ ਸਿਰੇ ਲਾ ਦੇ।
ਹੋਰ ਕਿਆ, ਸਿਰੇ ਲਾ ਦੇ।
ਉਹ ਮੇਰੀ ਇਹੀ ਸਲਾਹ ਬਣਦੀ ਸੀ ਬਾਈ।
ਆਹਾ।
ਸਲਾਹ ਲੋਟ ਨਹੀਂ ਆਉਂਦਾ ਕੰਮ ਕਿਧਰੇ ਇਹਨੂੰ।
ਸਿਰੇ ਲਾ ਦੋ।
ਜੇ ਕਿਤੇ ਅਸੀਂ ਇੱਥੇ ਤੇ ਨਾ ਆਏ, ਉਹ ਉੱਥੇ ਲੈ ਜਾਂਦੇ ਗੱਭੇ ਟੀਨਾ, ਦੋਹਾਂ ਨੂੰ ਪੰਤਾਲਾ ਇੱਕ ਲਾ ਦਿੰਦੇ।
ਹਾਂ, ਉਹ ਤਾਂ ਹੈ, ਜਿਹੜਾ ਮੈਂ ਬਣਾਇਆ।
ਇਹ ਹੋਰ ਮਾਰ ਤੋਂ ਬੈਠਾ।
ਹਾਂ।
ਖਰਚਾ ਬਹੁਤ ਆ ਜਾਣਾ।
ਨਹੀਂ, ਖਰਚਾ ਤਾਂ ਆਉਣਾ ਹੀ ਆ, ਹੁਣ ਮੇਰਾ 5-7 ਲੱਖ ਰੁਪਇਆ ਲੱਗ ਗਿਆ, ਪਰ ਹੁਣ ਲੱਗਣਾ ਤਾਂ ਹੈਗਾ ਹੀ ਆ ਯਾਰ।
ਪੈਪ ਦੀਆਂ ਹੀ ਬਣਾ ਦੇਣ, ਘੋੜੀਆਂ ਬਣਾ ਕੇ ਪੈਪ ਦੀਆਂ ਇੱਥੇ ਲਾ ਦੇਣ।
ਇੱਥੇ ਇੱਧਰਲੀ ਸਾਈਡ ਗਾਡਰ ਕੱਢ
ਆ ਮੈਨੂੰ ਪਤਾ, ਇੱਕ ਦਿਨ ਕਹਿੰਦਾ ਤਾਂ ਇਹ।
ਇੱਧਰ ਗਾਡਰ ਕੱਢ ਲੈ ਵੀ ਪੰਤਾਲਾ ਗੱਭੇ ਕਰਕੇ।
ਹਾਂ।
ਸਾਨੂੰ ਮਾਰ ਲੱਗੇ ਤੂੰ।
ਹਾਂ, ਉਹ ਤਾਂ ਹੈ ਹੀ ਆ। ਚੱਲ ਦੇਖ, ਕੋਈ ਨਹੀਂ, ਠੀਕ ਆ।
ਉਹ ਮੈਂ ਕਿੰਨੀ ਫੁੱਟ ਜਗ੍ਹਾ ਉੱਥੇ?
ਖਾਸੀ ਤੀ ਉਦੋਂ ਮਿਣੀ ਤੀ ਯਾਰ।
30 ਫੁੱਟ?
ਪਤਾ ਨਹੀਂ ਨੇ ਮਿਣੀ ਤੀ, 24-25 ਤੀ।
ਲਓ ਰਿਟਾਇਰਮੈਂਟ।
ਬਾਬਾ, ਦੋ ਟੀਨਾਂ ਪੈਣੀਆਂ।
ਰਿਟਾਇਰਮੈਂਟ ਜੀ।
ਦੋ ਦੋ।